ਟਮਾਟਰਾਂ ਨੇ ਲੋਕਾਂ ਦੀ ਕੱਢੀ ਜਾਨ, ਖਰੀਦਣੇ ਪਏ ਮਹਿੰਗੇ, ਲੋਕ ਹੋਏ ਅੱਗ ਬਬੂਲਾ, ਚਾਰੇ ਪਾਸੇ ਮਚ ਗਿਆ ਹਾਹਾਕਾਰ। ਆਏ ਦਿਨ ਲੋਕਾਂ ਤੇ ਮਹਿੰਗਾਈ ਬਿਪਤਾ ਪਾਈ ਰੱਖਦੀ ਹੈ ਤੇ ਹੁਣ ਟਮਾਟਰਾਂ ਦੇ ਰੇਟ ਨੇ ਲੋਕਾਂ ਦਾ ਪਾਰਾ ਵਧਾ ਕੇ ਰੱਖ ਦਿੱਤਾ। ਦੱਸ ਦਈਏ ਕਿ ਗਰਮੀ ਵਧਣ ਨਾਲ ਬਾਜ਼ਾਰਾਂ ਵਿੱਚ ਟਮਾਟਰ ਦੀ ਕੀਮਤ ਹੋਰ ਵੀ ਵੱਧ ਗਈ ਆ। ਹਾਲਾਤ ਅਜਿਹੇ ਨੇ ਕਿ 3 ਦਿਨ ਪਹਿਲਾਂ 40 ਤੋਂ 50 ਰੁਪਏ ਪ੍ਰਤੀ ਕਿਲੋ ਵਿਕ ਰਹੇ ਟਮਾਟਰ ਦੀ ਕੀਮਤ ਹੁਣ 80 ਰੁਪਏ ਤੱਕ ਪਹੁੰਚ ਗਈ ਆ। ਵਪਾਰੀਆਂ ਦਾ ਦਾਅਵਾ ਕਿ ਆਉਣ ਵਾਲੇ ਦਿਨਾਂ ਵਿੱਚ ਟਮਾਟਰ ਦੀ ਕੀਮਤ ਹੋਰ ਵੱਧ ਸਕਦੀ ਆ। ਸਬਜ਼ੀ ਮੰਡੀ ਓਖਲਾ ਸਬਜ਼ੀ ਮੰਡੀ, ਆਜ਼ਾਦਪੁਰ ਸਬਜ਼ੀ ਮੰਡੀ ਵਿੱਚ ਇੰਨੀ ਦਿਨੀ ਟਮਾਟਰ ਦੀ ਆਮਦ ਘੱਟ ਘੱਟ ਹੋਣ ਕਾਰਨ ਜਿਹੜੀ ਟਮਾਟਰਾਂ ਦੀਆਂ ਕੀਮਤਾਂ ਵੱਧ ਗਈਆਂ ਨੇ। ਆਜ਼ਾਦਪੁਰ ਸਬਜ਼ੀ ਮੰਡੀ ਦੇ ਵੈਜੀਟੇਬਲ ਟਰੇਡਰਸ ਐਸੋਸੀਏਸ਼ਨ ਦੇ ਜਨਰਲ ਸਕੱਤਰ ਨੇ ਕਿਹਾ ਕਿ ਇਸ ਤੇਜ਼ ਗਰਮੀ ਵਿੱਚ ਕਈ ਥਾਵਾਂ ਤੇ ਫਸਲ ਖਰਾਬ ਹੋ ਜਾਂਦੀ ਹੈ, ਜਿਸ ਕਾਰਨ ਜੂਨ ਤੇ ਜੁਲਾਈ ਵਿੱਚ ਟਮਾਟਰ ਦੀ ਕੀਮਤ ਵੱਧ ਜਾਂਦੀ ਆ। ਜਾਣਕਾਰੀ ਮੁਤਾਬਕ ਬੰਗਲੌਰ ਤੋਂ ਆਉਣ ਵਾਲੇ ਟਮਾਟਰਾਂ ਦੀ ਥੋਕ ਕੀਮਤ 1000 ਰੁਪਏ ਪ੍ਰਤੀ 25 ਕਿਲੋ ਆ, ਜਦੋਂ ਕਿ ਕੁਝ ਦਿਨ ਪਹਿਲਾਂ ਇਸ ਦਾ ਰੇਟ 700 ਤੋਂ ਜਿਹੜਾ 800 ਰੁਪਏ ਦੇ ਵਿਚਕਾਰ ਸੀ। ਤੇ ਅੱਗੇ ਉਹਨਾਂ ਨੇ ਹੋਰ ਵੀ ਦੱਸਿਆ ਕਿ ਬੀਤੇ 5 ਮਹੀਨਿਆਂ ਤੋਂ ਟਮਾਟਰ ਕਿਸਾਨਾਂ ਨੂੰ ਜਿਹੜਾ ਬਹੁਤ ਹੀ ਘੱਟ ਕੀਮਤ 'ਤੇ ਮਿਲ ਰਹੇ ਸੀ। ਰਿਟੇਲ ਕਾਰੋਬਾਰੀ ਨੇ ਦੱਸਿਆ ਕਿ ਬੀਤੇ 3 ਦਿਨਾਂ ਵਿੱਚ ਟਮਾਟਰ ਦੀ ਕੀਮਤ ਵਧੀ ਆ। ਬਾਜ਼ਾਰਾਂ ਵਿੱਚ ਇਸ ਦਾ ਰੇਟ 40 ਰੁਪਏ ਪ੍ਰਤੀ ਕਿਲੋ ਵਾਧਾ, ਜਦੋਂ ਕਿ ਪਰਚੂਨ ਵਿੱਚ ਇਸ ਦਾ ਰੇਟ 70 ਤੋਂ 80 ਰੁਪਏ ਪ੍ਰਤੀ ਕਿਲੋ ਆ। ਅੱਗੇ ਕਾਰੋਬਾਰੀਆਂ ਨੇ ਦੱਸਿਆ ਕਿ ਟਮਾਟਰਾਂ ਤੋਂ ਇਲਾਵਾ ਪਿਆਜ਼ ਦਾ ਰੇਟ ਵੀ 3 ਤੋਂ 5 ਰੁਪਏ ਪ੍ਰਤੀ ਕਿਲੋ ਵਧਿਆ। ਕੇਸ਼ਵਪੁਰ ਸਬਜ਼ੀ ਮੰਡੀ ਵਿੱਚ ਟਮਾਟਰ ਵੇਚਣ ਵਾਲੇ ਦੁਕਾਨਦਾਰਾਂ ਨੇ ਇਸ ਦੇ ਕਈ ਕਾਰਨ ਦੱਸੇ। ਇੱਕ ਦੁਕਾਨਦਾਰ ਅਨੁਸਾਰ ਸਥਾਨਕ ਟਮਾਟਰ ਦੀ ਫਸਲ ਜੂਨ ਦੀ ਗਰਮੀ ਵਿੱਚ ਖਤਮ ਹੋ ਜਾਂਦੀ ਆ। ਟਮਾਟਰ ਸ਼ਿਮਲਾ ਤੇ ਬੰਗਲੌਰ ਤੋਂ ਬਾਜ਼ਾਰ ਵਿੱਚ ਆਉਂਦਾ ਤੇ ਇਹ ਉੱਚ ਕੀਮਤ 'ਤੇ ਵਿਕਦਾ। ਕੁਝ ਦਿਨਾਂ ਲਈ ਇਸ ਦੀ ਕੀਮਤ ਇਸੇ ਤਰ੍ਹਾਂ ਉੱਚ ਰਹੇਗੀ ਤੇ ਹੋਰ ਵੀ ਵੱਧ ਸਕਦੀ ਆ। ਇੱਕ ਹੋਰ ਦੁਕਾਨਦਾਰ ਅਨੁਸਾਰ ਸ਼ਿਮਲਾ ਤੇ ਬੰਗਲੌਰ ਤੋਂ ਆਉਣ ਵਾਲੇ ਇੱਕ ਕੈਰੇਟ ਟਮਾਟਰ ਵਿੱਚੋਂ ਲਗਭਗ 5 ਕਿਲੋ ਗਰਮੀ ਕਾਰਨ ਖਰਾਬ ਹੋ ਜਾਂਦਾ ਤੇ ਸਿਰਫ 20 ਕਿਲੋ ਬਚਦਾ, ਜਿਸ ਕਾਰਨ ਇਸ ਦੀ ਭਰਪਾਈ ਕਰਨੀ ਪੈਂਦੀ ਆ। ਟਮਾਟਰਾਂ ਦੀ ਕੀਮਤ ਨਾ ਸਿਰਫ ਦਿੱਲੀ ਵਿੱਚ ਸਗੋਂ ਦੇਸ਼ ਦੇ ਹੋਰ ਸ਼ਹਿਰਾਂ ਵਿੱਚ ਵੀ ਵਧੀ ਆ। ਨੋਇਡਾ ਦੀ ਗੱਲ ਕਰੀਏ ਤਾਂ ਨੋਇਡਾ ਵਿੱਚ ਦੁਕਾਨਾਂ ਤੇ ਟਮਾਟਰ 100 ਰੁਪਏ ਪ੍ਰਤੀ ਕਿਲੋ ਤੱਕ ਵਿਕ ਰਹੇ ਨੇ। ਹਾਲਾਂਕਿ ਸਥਾਨਕ ਸਬਜ਼ੀ ਮੰਡੀ ਵਿੱਚ ਇਹ 70 ਤੋਂ 80 ਰੁਪਏ ਪ੍ਰਤੀ ਕਿਲੋ ਆ। ਬੁਲੰਦ ਸ਼ਹਿਰ ਜ਼ਿਲ੍ਹੇ ਦੇ ਵਿੱਚ ਟਮਾਟਰਾਂ ਦੀ ਕੀਮਤ 50 ਰੁਪਏ ਪ੍ਰਤੀ ਕਿਲੋ ਤੋਂ ਵੱਧ ਹੋ ਗਈ ਆ। ਇਸ ਦੇ ਨਾਲ ਹੀ ਹਾਥਰਸ ਵਿੱਚ ਵੀ ਟਮਾਟਰਾਂ ਦੀਆਂ ਕੀਮਤਾਂ ਦੁੱਗਣੀਆਂ ਹੋ ਗਈਆਂ ਨੇ। ਆਏ ਦਿਨ ਲੋਕਾਂ ਤੇ ਮਹਿੰਗਾਈ ਬਿਪਤਾ ਪਾਈ ਰੱਖਦੀ ਆ। ਹੁਣ ਟਮਾਟਰਾਂ ਦੇ ਰੇਟ ਨੇ ਲੋਕਾਂ ਦਾ ਪਾਰਾ ਵਧਾ ਦਿੱਤਾ। ਦੱਸ ਦਈਏ ਕਿ ਗਰਮੀ ਵਧਣ ਨਾਲ ਬਾਜ਼ਾਰਾਂ ਵਿੱਚ ਟਮਾਟਰ ਦੀ ਕੀਮਤ ਹੋਰ ਵੱਧ ਗਈ ਆ। ਹਾਲਾਤ ਅਜਿਹੇ ਨੇ ਕਿ 3 ਦਿਨ ਪਹਿਲਾਂ 40 ਤੋਂ 50 ਰੁਪਏ ਪ੍ਰਤੀ ਕਿਲੋ ਵਿਕ ਰਹੇ ਟਮਾਟਰ ਦੀ ਕੀਮਤ ਹੁਣ 80 ਰੁਪਏ ਤੱਕ ਪਹੁੰਚ ਗਈ ਆ। ਵਪਾਰੀਆਂ ਦਾ ਦਾਅਵਾ ਕਿ ਆਉਣ ਵਾਲੇ ਦਿਨਾਂ ਵਿੱਚ ਟਮਾਟਰ ਦੀ ਕੀਮਤ ਹੋਰ ਵੱਧ ਸਕਦੀ ਆ।